Doaba news 24 shan channel ਨੂੰ ਲਾਈਕ ਤੇ ਸ਼ੇਅਰ ਕਰੋ, ਲਾਈਵ ਲਈ ਸੰਪਰਕ ਕਰੋ। ਨਜ਼ਦੀਕੀ ਪਿੰਡ ਬੱਛੋਵਾਲ ਵਿਖੇ ਸਮੂਹ ਨਗਰ ਨਿਵਾਸੀਆਂ, ਗ੍ਰਾਮ ਪੰਚਾਇਤ, NRI ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭਾਰਤੀ ਕਿਸਾਨ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ, ਹਰਜੀਤ ਸਿੰਘ ਢੇਸੀ, ਜ਼ਿਲ੍ਹਾ ਪ੍ਰਧਾਨ ਸੁਰਿੰਦਰਪਾਲ ਸਿੰਘ ਢੇਸੀ ਤੇ ਇਲਾਕੇ ਦੀਆਂ ਹੋਰ ਵਿਸ਼ੇਸ਼ ਸ਼ਖਸੀਅਤਾਂ ਨੇ ਤੀਆਂ ਦੇ ਮੇਲੇ ਦੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ NRI ਵੀਰਾਂ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਦਾ, ਪ੍ਰਬੰਧਕਾਂ ਤੇ ਸਮੂਹ ਨਗਰ ਨਿਵਾਸੀਆਂ ਨੇ ਦਾਨੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ, ਅੱਜ ਲੋੜ ਹੈ ਕਿ ਤੀਆਂ ਦਾ ਤਿਉਹਾਰ ਪਿੰਡ ਪਿੰਡ ਮਨਾਇਆ ਜਾਵੇ, ਜੋ ਪੁਰਾਤਨ ਤਿਉਹਾਰ ਹੈ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਚਰਨ ਸਿੰਘ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਚਲੋ ਝੂਟੇ ਦਵੋ।
ਓ ਚਲੋ, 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 ਸ਼ਾਬਾਸ਼। ਪਿੱਛੇ ਜਾਓ, ਪਿੱਛੇ ਜਾਓ।
ਚਲੋ, ਚਲੋ, ਰੌਲਾ ਪਾ ਦੋ।
ਜ਼ੋਰ ਦੀ। ਚੱਲ ਜ਼ੋਰ ਦੀ।
ਬਸ ਬਸ, ਇੰਨੀ ਤੇਜ਼ ਨਹੀਂ, ਬਸ ਦੇਖਣਾ।
ਅੱਜ ਨਗਰ ਬੱਛੋਵਾਲ, ਅੱਜ ਨਗਰ ਬੱਛੋਵਾਲ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਢੇਸੀ, ਇਹਨਾਂ ਨੇ ਬੁਲਾਇਆ ਸੀ ਇੱਥੇ। ਇੱਥੇ ਬੱਚੀਆਂ ਦਾ ਜਿਹੜਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਿਉਹਾਰ ਮਨਾਏ ਜਾਂਦੇ ਆ ਤੀਆਂ ਦੇ, ਇਹ ਧੀਆਂ ਵਾਸਤੇ ਇਕੱਠੇ ਹੋ ਕੇ ਖੁਸ਼ੀ ਮਨਾਉਣ ਦਾ ਇੱਕ ਤਿਉਹਾਰ ਹੈ, ਸਾਡੀ ਵਿਰਾਸਤ ਹੈ। ਇਹਨੂੰ ਇਹ ਕਹਿ ਸਕਦੇ ਹਾਂ ਵੀ ਸੰਸਕਾਰਾਂ ਦੇ ਵਿੱਚ ਜਦੋਂ ਬੱਚੀਆਂ ਇਕੱਠੀਆਂ ਹੋ ਕੇ ਖੁਸ਼ੀਆਂ ਮਨਾਇਆ ਕਰਦੀਆਂ, ਜਿਹੜੀਆਂ ਸਹੁਰੇ ਘਰ ਗਈਆਂ ਉਹ ਵੀ ਪੇਕਿਆਂ ਨੂੰ ਕਈ ਵਾਰੀ ਆਇਆ ਕਰਦੀਆਂ ਜਾਂ ਉੱਥੇ ਖੁਸ਼ੀ ਮਨਾਇਆ ਕਰਦੀਆਂ। ਇਹ ਧੀਆਂ ਦਾ ਦਿਹਾੜਾ ਅੱਜ ਜਿਹੜਾ ਇੱਥੇ ਮਨਾਇਆ ਜਾ ਰਿਹਾ, ਬੜੀ ਮੈਂ ਕਹਿੰਦਾ ਚੰਗੀ ਗੱਲ ਹੈ, ਕਿਉਂਕਿ ਬੇਟੀਆਂ ਜਿਹੜੀਆਂ ਸਾਡੀਆਂ, ਉਹਨਾਂ ਨੂੰ ਬਰਾਬਰਤਾ ਦਾ ਅਧਿਕਾਰ ਦੇਣਾ ਇਹ ਅੱਛੀ ਗੱਲ ਹੈ। ਔਰ ਸਾਡੇ ਸਮਾਜ ਦੇ ਵਿੱਚ ਬੱਚੀਆਂ ਦਾ ਦਰਜਾ ਬਰਾਬਰ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਇਹ ਜਦੋਂ ਪ੍ਰਥਾ ਚਲਾਈ ਪਈ, ਇਸਤਰੀ ਨੂੰ ਬਰਾਬਰ ਦਾ ਦਰਜਾ ਦਿੱਤਾ, ਧੀਆਂ ਨੂੰ ਬਰਾਬਰ ਦਾ ਦਰਜਾ ਦਿੱਤਾ। ਸੋ ਉਸ ਪ੍ਰਥਾ ਨੂੰ ਚਲਾਉਂਦੇ ਹੋਏ ਇਹ ਜਿਹੜਾ ਅੱਜ ਮੈਂ ਸਮਝਦਾ ਜਿਵੇਂ ਇਹ ਸੰਸਕਾਰ ਨੇ ਸਾਡੇ ਪੰਜਾਬ ਦੇ ਵਿਰਸੇ ਦੇ, ਉਹਦੇ ਮੁਤਾਬਕ ਅੱਜ ਤੀਆਂ ਦਾ ਤਿਉਹਾਰ ਇੱਥੇ ਬੱਛੋਵਾਲ ਦੇ ਵਿੱਚ ਮਨਾਇਆ ਜਾ ਰਿਹਾ। ਔਰ ਹਰਜੀਤ ਸਿੰਘ ਢੇਸੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ, ਇਹਨਾਂ ਨੇ ਨਾਲ ਹੋ ਕੇ ਬੱਚੀਆਂ ਦੇ ਸਾਰਾ ਉਪਰਾਲਾ ਕਰਕੇ ਇਹਨਾਂ ਦੇ ਯਤਨਾਂ ਸਦਕਾ ਸਾਨੂੰ ਵੀ ਬੁਲਾਇਆ। ਮੈਂ ਇਹਨਾਂ ਦਾ ਵੀ ਧੰਨਵਾਦੀ ਹਾਂ ਔਰ ਮੈਂ ਸਮਝਦਾ ਵੀ ਬੱਚੀਆਂ ਦੇ ਵਾਸਤੇ ਇਹ ਪ੍ਰੋਗਰਾਮ ਜ਼ਰੂਰ ਮਨਾਉਣੇ ਚਾਹੀਦੇ ਆ, ਕਿਉਂਕਿ ਧੀਆਂ ਦੀ ਖੁਸ਼ੀ ਦੇ ਨਾਲ ਹੀ ਸਾਰੇ ਪਰਿਵਾਰ ਦੀ ਖੁਸ਼ੀ, ਸਮਾਜ ਦੀ ਖੁਸ਼ੀ ਹੋ ਸਕਦੀ।
ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਇਹ ਬਹੁਤ ਵਧੀਆ ਮਨਾਇਆ ਗਿਆ ਹੈ। ਇਹ ਸਾਰੇ ਪਿੰਡ ਦੇ ਸਮੂਹ ਸੰਗਤਾਂ ਦੇ ਨਾਲ, ਨਗਰ ਨਿਵਾਸੀਆਂ ਨਾਲ, ਗ੍ਰਾਮ ਪੰਚਾਇਤ ਨਾਲ, NRI ਵੀਰਾਂ, ਭਰਾਵਾਂ, ਭੈਣਾਂ ਨਾਲ, ਸਾਰਿਆਂ ਨਾਲ ਮਨਾਇਆ ਗਿਆ ਹੈ। ਇਹ ਸਾਰਿਆਂ ਦੀ ਹੈਲਪ ਰਹੀ ਹੈ ਇਹਦੇ ਵਿੱਚ ਸਾਰਿਆਂ ਦੀ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਤਿਉਹਾਰ ਸਾਰੇ ਹੀ ਪਿੰਡਾਂ ਵਿੱਚ ਮਨਾਇਆ ਜਾਵੇ। ਜਿਹੜੇ ਜਿਹੜੇ ਪਿੰਡ ਨੂੰ ਪਤਾ ਲੱਗਦਾ ਹੈ, ਤੀਆਂ ਦਾ ਤਿਉਹਾਰ ਬਹੁਤ ਪੁਰਾਣਾ ਹੈ, ਪੁਰਾਣੀ ਰੀਤੀ ਰਿਵਾਜ ਹੈ, ਇਸ ਨੂੰ ਹਰੇਕ ਪਿੰਡ ਵਿੱਚ ਮਨਾਉਣਾ ਚਾਹੀਦਾ ਹੈ। ਅਸੀਂ ਸਾਰੇ ਪਿੰਡ ਵਿੱਚ ਦੇ ਵੀਰਾਂ, ਭੈਣਾਂ, ਭਰਾਵਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਰੇ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਪੂਰਾ ਚੜ੍ਹਿਆ।
ਜਿੱਦਾਂ ਦੇਖਿਆ ਜਿਹੜੇ ਪੀਂਘਾਂ ਝੂਟੀਆਂ ਵੀ ਕੁੜੀਆਂ ਤਾਂ ਪੀਂਘਾਂ ਡਰਦੀਆਂ ਸੀ, ਇੱਕ ਬੇਬੇ ਨੇ ਤਾਂ ਹਨੇਰੀ ਲਿਆਤੀ ਸੀ, ਕੀ ਕਹਿਣਾ ਚਾਹੁੰਦੇ ਹੋ?
ਇਹ ਬੇਬੇ ਸਾਡੇ ਬਹੁਤ ਪੁਰਾਣੇ ਆ, ਇਹ ਬੇਬੇ ਤਾਂ ਬਹੁਤ ਵਧੀਆ ਝੂਟਦੇ ਆ ਪੀਂਘਾਂ, ਇਹਨਾਂ ਨੂੰ ਪਹਿਲਾਂ ਤੋਂ ਹੀ ਸ਼ੌਂਕ ਹੈ ਇਸ ਚੀਜ਼ ਦਾ।
ਸਤਿ ਸ਼੍ਰੀ ਅਕਾਲ। ਸਾਡੇ ਪਿੰਡ ਅੱਜ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ ਹੈ। ਸਾਰਿਆਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਮਨਾਇਆ ਗਿਆ। ਸਾਡੇ ਪਿੰਡ ਵਿੱਚ ਕਈ ਸਾਲਾਂ ਤੋਂ ਤੀਆਂ ਦਾ ਪ੍ਰੋਗਰਾਮ ਮਨਾਇਆ ਜਾਂਦਾ ਸੀ, ਬਟ ਇਸ ਵਾਰ ਬਹੁਤ ਜ਼ਿਆਦਾ ਡਿਫਰੈਂਟ ਤਰੀਕੇ ਨਾਲ ਮਨਾਇਆ ਗਿਆ, ਜਿਹਦੇ ਵਿੱਚ ਸਾਰੇ ਜਣੇ ਬਹੁਤ ਖੁਸ਼ ਹੋ ਕੇ, ਹੱਸ ਖੇਡ ਕੇ ਇਹ ਪ੍ਰੋਗਰਾਮ ਵਿੱਚ ਸਹਿਯੋਗ ਪਾਇਆ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।